ਕਹੁ ਤਲ ਗੁਰ ਸੇਵੀਐ ਅਹਨ ਸੁਸਹਿਜ ਦਰਸ਼ਨ ਪਰਸਿਐ ਗੁਰੂ ਕਾ ਜਨਮ ਮਰਨ ਦੁਖ ਹੋਵੈ ਸਿਫਤਿ ਖਸਮਨੀ ਨੂਰ ਅਰਸਹ ਕੋਰਸਹ ਤਤ ਡਿਠੇ ਸੱਚੇ ਪਾਤਸ਼ਾਹ ਮਲ ਜਨਮ ਜਨਮ ਦੀ ਸਜਣ ਸੱਚਾ ਪਾਤਸ਼ਾਹ ਸਿਰ ਸਾਹ ਹੰਦੈ ਜਿਸੁ ਪਾਸੁ ਬਹਿਠੀਆ ਸੋਹੀਐ ਸਬਨਾ ਦਾ ਸਜਣ ਸਚਾ ਪਾਤਿ ਸਾ ਹੁ ਸਿਰ ਸਾਹੰਦ ਜਿਸ ਪਾਸ ਬਹਠਿਆ ਸੋਹੀਐ ਸਬਨਾ ਦਾ ਸਤਨਾਮ ਸ੍ਰੀ ਵਾਹਿ ਗੁਰੂ ਸਾਹਿਬਾ ਜੀ ਤੇਲੰਗ ਮਹਲਾ ਪਹਿਲਾ ਯਾਨੜੀ ਮਾਨੜ ਕਾਇ ਕਰੇ ਆਪਨੜੇ ਘਰ ਹਰ ਰੰਗ ਕੀ ਨਾ ਮਾਣੇ ਈਆਂ ੜੀਏ ਮਾਨੜਾ ਕਾਇ ਕਰੇ ਆਪਨੜੇ ਘਰ ਹਰ ਰੰਗ ਕੀ ਨਾ ਮਾਣੇ ਸੋਹ ਨੇੜਾ ਧਨ ਕਮਲੀਏ ਬਾਹਰ ਕੀ ਆ ਢੁੰਡੇ ਭਾਕੀਆਂ ਦੇਹ ਸਲਾਈਆਂ ਨੈਣੀ ਭਾਵ ਕਾ ਕਰ ਸੀਗਾਰੋ ਕਾ ਸੁਹਾਗਣ ਜਾਣੀ ਆ ਲਾਗੀ ਜਾ ਸਹੋ ਧਰੇ ਪਿਆਰ ਇਆਣੀ ਵਾਲੀ ਕੀਆ ਕਰੇ ਜਾਂ ਤਨ ਕੰਤ ਨਾ ਭਾਵੈ ਕਰਣ ਬਲਾਹ ਕਰੇ ਬਹੁ ਤੇਰੀ 사ਤਾਨ ਮਹਲ ਨਾ ਪਵ ਵਿਣ ਕਰਮ ਕਿਸ ਪਾਈਆ ਨਾਹੀ ਜੀ ਬਹੁ ਤੇਰਾ ਧਵਾ ਬੱਲਾਵਾ ਅਹੰਕਾਰ ਕੀ ਮਾਤੀ ਮਾਇ ਮਾਹੀ ਸਮਾਣੀ ਇੰਨੇ ਬਾਤੇ ਸਹ ਪਾਇਆ ਨਾਹੀ ਭਈ ਕਾਮਣ ਇਹਾਣੀ ਜਾਏ ਪਥ ਸੁਹਾਗਣੀ ਵਾਹ ਕਿੰਨੀ ਬਾਤੀ ਸਹ ਪਾਈਆ ਦੋ ਕਿਸ ਕਰੇ ਸੁ ਭਲਾ ਕਰਮਾਨੀ ਹੈ ਹਕਮਤ ਹੁਕਮਤ ਕਾਈਆ ਜਾ ਕਾ ਪ੍ਰੇਮ ਪਦਾਰਥ ਪਾਈਆ ਤਉ ਚਰਣੀ ਚਤ ਲਾਇਆ ਸੋਹ ਕਹਾ ਸੋ ਕੀਦਾ ਤਨ ਮਨੋਂ ਦੀਜਾ ਐਸਾ ਪਰਮਲ ਲਈਆ ਈਵ ਕਹੇ ਸੋਹਾ ਗਣੀ ਭਣ ਇੰਨੀ ਵਾਤੀ ਸੋ ਪਾਈਆ ਆਪ ਗਵਾਹੀਆ ਤਾ ਸੋ ਪਾਈਆ ਔਰ ਕੈਸੀ ਤਤੁਰਾਈ ਸੋ ਨਾਦਰ ਕਰ ਦੇਖ ਸੋ ਦਿਨ ਲੇਖਾ ਕਮਣ ਨਾ ਨਿਦ ਪਾਈ ਆਪਣੇ ਕਾਂਤ ਪਿਆਰੇ ਸਾਥ ਸੁਹਾਗਣ ਨਾਨਕ ਸਬਰਾਈ ਐਸਾ ਰੰਗ ਰਤ ਸਹਜ ਕੀ ਮਾਤੇ ਅਹਨ ਸੁਭਾਏ ਸਮਾਣੇ ਸੁੰਦਰ ਸਾਇ ਸਰੂਪ ਵਿਚ ਅਖਣ ਕਹੀਆ ਸੋ ਸਿਆਣੀ ਐਸਾ ਰੰਗ ਰਾਤੇ ਸਹਦ ਕੀ ਮਾਤੇ ਆਹਨਾ ਸੁਭਾਏ ਸਮਾਣੀ ਸੁੰਦਰ ਸਾਇ ਸੁਰੂਪ ਵਿਚਖਣਾ ਕਹੀਆ ਸਿਆਣੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਤਲੰਗ ਮਹੱਲਾ ਪਹਿਲਾ ਇਆਨੜੀ ਮਾਨੜਾ ਕਾਇ ਕਰੇ ਆਪਨੜਾ ਘਰ ਹਰ ਰੰਗੋ ਕੀ ਨਾਮ ਮਾਣੇ